ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਅੱਜ ਤੇਰਾਂ ਫਰਵਰੀ ਤੋਂ ਚੱਲਿਆ ਅੰਦੋਲਨ ਤਿੰਨ ਸੌ ਪੰਦਰਾਂ ਦਿਨ ਵਿੱਚ ਦਾਖਲ ਹੋ ਗਿਆ। ਉਨੱਤੀ ਦਿਨਾਂ ਵਿੱਚ ਅਮਰ ਅਨਸ਼ਨ ਜਿਹੜਾ ਡੱਲੇਵਾਲ ਸਾਹਿਬ ਜੀ ਦਾ ਚਲਾ ਗਿਆ ਔਰ ਜਿਹੜਾ ਪੰਜਾਬ ਬੰਦ ਦਾ ਤੀਹ ਸਤੰਬਰ ਦਾ ਸੱਦਾ ਵਾ, ਉਹਦੇ ਵਾਸਤੇ ਜਿੰਨੀਆਂ ਵੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਜਿਹੜੇ ਵੀ ਟ੍ਰੇਡ ਨੇ, ਸਾਰੇ ਟ੍ਰੇਡਾਂ ਵਾਲਿਆਂ ਨੂੰ ਅਪੀਲ ਆ, ਬੇਨਤੀ ਆ, ਸੰਦੇਸ਼ੇ ਵੀ ਲਾ ਰਹੇ ਆ ਵੀ ਉਹ ਛੱਬੀ ਦਸੰਬਰ ਨੂੰ ਖਨੌਰੀ ਬਾਰਡਰ ਤੇ ਗਿਆਰਾਂ ਵਜੇ ਪਹੁੰਚਣ। ਸਾਰਿਆਂ ਦੀ ਅਸੀਂ ਮੀਟਿੰਗ ਸੱਦੀ ਹੋਈ ਆ ਹਰ ਸ਼ੋਬੇ ਵਾਲਿਆਂ ਦੀ। ਦੂਸਰਾ, ਪੰਜਾਬ ਬੰਦ ਸਵੇਰੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਮੁਕੰਮਲ ਬੰਦ ਕੀਤਾ ਜਾਊਗਾ। ਇਹ ਟਾਈਮ ਦਾ ਐਲਾਨ ਵੀ ਹੋ ਗਿਆ ਹੈ। ਇਹਦੇ ਨਾਲ ਦੀ ਨਾਲ ਜਿਹੜੀ ਭਾਜਪਾ ਵਾ, ਪੰਜਾਬ ਦੀ ਭਾਜਪਾ ਹੋਵੇ, ਹਰਿਆਣੇ ਦੀ ਹੋਵੇ, ਕੇਂਦਰ ਦੀ ਹੋਵੇ, ਚਾਹੇ ਸਰਕਾਰ ਜਿਹੜੀ ਇਸ ਵੇਲੇ ਹਿੰਦੁਸਤਾਨ ਦੀ ਸਰਕਾਰ ਆ, ਮੋਦੀ ਸਰਕਾਰ ਆ, ਉਹਦੇ ਮੰਤਰੀ ਹੋਣ, ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਿਵੇਂ ਨਾਗਪੁਰ ਤੋਂ ਇਸ਼ਾਰਾ ਹੋ ਰਿਹਾ, ਜਿਵੇਂ ਕਾਰਪੋਰੇਟ ਦੀ ਪਾਲਿਸੀ ਦੇ ਅਨੁਸਾਰ ਮੋਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੂੰ ਰਲਾ ਮਿਲਾ ਕੇ ਬਿਆਨਬਾਜ਼ੀ ਹੁੰਦੀ ਹੈਗੀ ਆ। ਤੋ ਕਾਰਪੋਰੇਟ ਦੇ ਇਸ਼ਾਰੇ ਤੇ ਮੋਦੀ ਜੀ ਹੁਣਾਂ ਨੇ ਪੂਰੇ ਸੂਬਿਆਂ ਨੂੰ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕਰ ਲਿਆ ਔਰ ਉਹਦਾ ਖਲੜਾ ਆ ਗਿਆ। ਜਿੰਨੇ ਵੀ ਦੇਸ਼ ਭਰ ਵਿੱਚ ਮੋਦੀ ਦੇ ਸਾਈਲੋਜ਼ ਨੇ, ਸੌਰੀ, ਅੰਬਾਨੀਆਂ ਅਡਾਨੀਆਂ ਦੇ ਸਾਈਲੋਜ਼ ਨੇ, ਉਹਨਾਂ ਨੂੰ ਮੰਡੀ ਯਾਰਡ ਬਣਾਉਣ ਦਾ ਫੈਸਲਾ ਲੈ ਲਿਆ ਉਹਨਾਂ ਨੇ, ਨਿੱਜੀ ਹੱਥਾਂ ਵਿੱਚ ਦੇਣਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੋਂ ਸਰਕਾਰ ਭੱਜ ਰਹੀ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਤੋਂ ਸਰਕਾਰ ਭੱਜ ਰਹੀ ਆ। ਸੈਣੀ ਸਾਹਿਬ ਚੌਵੀ ਫਸਲਾਂ ਦੀ ਜਿਹੜੀ ਗੱਲ ਕਰ ਰਹੇ ਹੋ, ਦੇਸ਼ ਨੂੰ ਗੁੰਮਰਾਹ ਕਰ ਰਹੇ ਹੈਗੇ। ਇੱਕ ਦਿਨ ਇਹ ਪੰਜਾਬੀਆਂ ਅੱਗੇ, ਦੇਸ਼ ਦੇ ਇੱਕ ਸੌ ਚਾਲੀ ਕਰੋੜ ਕਿਸਾਨਾਂ ਮਜ਼ਦੂਰਾਂ ਅੱਗੇ ਮੋਦੀ ਜੀ ਤੁਹਾਨੂੰ ਝੁਕਣਾ ਪੈਣਾ ਵਾ। ਤੁਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੋਂ ਵੱਡੇ ਨਹੀਂ ਹੋ ਸਕਦੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਅੱਜ ਤੇਰਾਂ ਫਰਵਰੀ ਤੋਂ ਚੱਲਿਆ ਅੰਦੋਲਨ ਤਿੰਨ ਸੌ ਪੰਦਰਾਂ ਦਿਨ ਵਿੱਚ ਦਾਖਲ ਹੋ ਗਿਆ। ਉਨੱਤੀ ਦਿਨਾਂ ਵਿੱਚ ਅਮਰ ਅਨਸ਼ਨ ਜਿਹੜਾ ਡੱਲੇਵਾਲ ਸਾਹਿਬ ਜੀ ਦਾ ਚਲਾ ਗਿਆ ਔਰ ਜਿਹੜਾ ਪੰਜਾਬ ਬੰਦ ਦਾ ਤੀਹ ਸਤੰਬਰ ਦਾ ਸੱਦਾ ਵਾ, ਉਹਦੇ ਵਾਸਤੇ ਜਿੰਨੀਆਂ ਵੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਜਿਹੜੇ ਵੀ ਟ੍ਰੇਡ ਨੇ, ਸਾਰੇ ਟ੍ਰੇਡਾਂ ਵਾਲਿਆਂ ਨੂੰ ਅਪੀਲ ਆ, ਬੇਨਤੀ ਆ, ਸੰਦੇਸ਼ੇ ਵੀ ਲਾ ਰਹੇ ਆ ਵੀ ਉਹ ਛੱਬੀ ਦਸੰਬਰ ਨੂੰ ਖਨੌਰੀ ਬਾਰਡਰ ਤੇ ਗਿਆਰਾਂ ਵਜੇ ਪਹੁੰਚਣ। ਸਾਰਿਆਂ ਦੀ ਅਸੀਂ ਮੀਟਿੰਗ ਸੱਦੀ ਹੋਈ ਆ ਹਰ ਸ਼ੋਬੇ ਵਾਲਿਆਂ ਦੀ। ਦੂਸਰਾ, ਪੰਜਾਬ ਬੰਦ ਸਵੇਰੇ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਮੁਕੰਮਲ ਬੰਦ ਕੀਤਾ ਜਾਊਗਾ। ਇਹ ਟਾਈਮ ਦਾ ਐਲਾਨ ਵੀ ਹੋ ਗਿਆ ਹੈ। ਇਹਦੇ ਨਾਲ ਦੀ ਨਾਲ ਜਿਹੜੀ ਭਾਜਪਾ ਵਾ, ਪੰਜਾਬ ਦੀ ਭਾਜਪਾ ਹੋਵੇ, ਹਰਿਆਣੇ ਦੀ ਹੋਵੇ, ਕੇਂਦਰ ਦੀ ਹੋਵੇ, ਚਾਹੇ ਸਰਕਾਰ ਜਿਹੜੀ ਇਸ ਵੇਲੇ ਹਿੰਦੁਸਤਾਨ ਦੀ ਸਰਕਾਰ ਆ, ਮੋਦੀ ਸਰਕਾਰ ਆ, ਉਹਦੇ ਮੰਤਰੀ ਹੋਣ, ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਿਵੇਂ ਨਾਗਪੁਰ ਤੋਂ ਇਸ਼ਾਰਾ ਹੋ ਰਿਹਾ, ਜਿਵੇਂ ਕਾਰਪੋਰੇਟ ਦੀ ਪਾਲਿਸੀ ਦੇ ਅਨੁਸਾਰ ਮੋਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੂੰ ਰਲਾ ਮਿਲਾ ਕੇ ਬਿਆਨਬਾਜ਼ੀ ਹੁੰਦੀ ਹੈਗੀ ਆ। ਤੋ ਕਾਰਪੋਰੇਟ ਦੇ ਇਸ਼ਾਰੇ ਤੇ ਮੋਦੀ ਜੀ ਹੁਣਾਂ ਨੇ ਪੂਰੇ ਸੂਬਿਆਂ ਨੂੰ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕਰ ਲਿਆ ਔਰ ਉਹਦਾ ਖਲੜਾ ਆ ਗਿਆ। ਜਿੰਨੇ ਵੀ ਦੇਸ਼ ਭਰ ਵਿੱਚ ਮੋਦੀ ਦੇ ਸਾਈਲੋਜ਼ ਨੇ, ਸੌਰੀ, ਅੰਬਾਨੀਆਂ ਅਡਾਨੀਆਂ ਦੇ ਸਾਈਲੋਜ਼ ਨੇ, ਉਹਨਾਂ ਨੂੰ ਮੰਡੀ ਯਾਰਡ ਬਣਾਉਣ ਦਾ ਫੈਸਲਾ ਲੈ ਲਿਆ ਉਹਨਾਂ ਨੇ, ਨਿੱਜੀ ਹੱਥਾਂ ਵਿੱਚ ਦੇਣਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੋਂ ਸਰਕਾਰ ਭੱਜ ਰਹੀ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਤੋਂ ਸਰਕਾਰ ਭੱਜ ਰਹੀ ਆ। ਸੈਣੀ ਸਾਹਿਬ ਚੌਵੀ ਫਸਲਾਂ ਦੀ ਜਿਹੜੀ ਗੱਲ ਕਰ ਰਹੇ ਹੋ, ਦੇਸ਼ ਨੂੰ ਗੁੰਮਰਾਹ ਕਰ ਰਹੇ ਹੈਗੇ। ਇੱਕ ਦਿਨ ਇਹ ਪੰਜਾਬੀਆਂ ਅੱਗੇ, ਦੇਸ਼ ਦੇ ਇੱਕ ਸੌ ਚਾਲੀ ਕਰੋੜ ਕਿਸਾਨਾਂ ਮਜ਼ਦੂਰਾਂ ਅੱਗੇ ਮੋਦੀ ਜੀ ਤੁਹਾਨੂੰ ਝੁਕਣਾ ਪੈਣਾ ਵਾ। ਤੁਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੋਂ ਵੱਡੇ ਨਹੀਂ ਹੋ ਸਕਦੇ। ਧੰਨਵਾਦ।